ਬਾਈ ਜੀ, ਜਿਹੜਾ Jagjit Singh dallewal ਦਾ ਖੇਤ ਹੈ, ਆਪਦੇ ਖੇਤ ਦੀ ਉਹ ਕਿੰਨੀ ਕੁ ਪੜੋਲਤਾ ਕਰਦੇ ਸੀਗੇ, ਕਿੰਨਾ ਕੁ ਖਿਆਲ ਰੱਖਦੇ ਸੀਗੇ?
ਉਹ ਆਪਦੇ ਖੇਤ ਦੀ ਤਾਂ ਜੀ ਕੁਛ ਨਹੀਂ ਕਰਦੇ, ਲੋਕਾਂ ਦੇ ਖੇਤਾਂ 'ਚ ਪਾਈਪਾਂ ਪਈਆਂ ਹੋਈਆਂ, ਉਹ ਤੁਸੀਂ ਵੇਖ ਸਕਦੇ ਹੋ ਉਹਦੇ ਖੇਤ ਨੂੰ ਖਾਲਾ ਅਜੇ ਤੱਕ, ਤੇ ਨਹੀਂ ਤਾਂ ਉਹਨਾਂ ਦੇ ਫੋਨ ਤੇ ਪਾਈਪਾਂ ਪੈ ਸਕਦੀਆਂ ਸੀ। ਉਹਦੇ ਇਸ ਖੇਤ ਵੀ ਨਹੀਂ ਪਾਈਪਾਂ, ਉਸ ਖੇਤ ਵੀ ਨਹੀਂ ਪਾਈਪਾਂ, ਖਾਲੇ ਰਾਹੀਂ ਪਾਣੀ ਜਾਂਦਾ। ਸਾਡੇ ਆਪਦੇ ਖੇਤਾਂ 'ਚ ਪਾਈਪਾਂ ਪਈਆਂ ਹੋਈਆਂ। ਉਹ ਲੋਕਾਂ ਬਾਰੇ ਸੋਚਦੇ, ਆਪਦੇ ਬਾਰੇ ਕੁਛ ਨਹੀਂ ਸੋਚਿਆ ਨਾ।
ਆਮ ਹੀ ਜਦੋਂ ਕੋਈ ਬੰਦੇ ਦੇ ਹੱਥ ਛੋਟੀ ਮੋਟੀ ਪਾਵਰ ਆ ਜਾਂਦੀ ਹੈ ਤਾਂ ਬੰਦਾ ਆਪਦੇ ਖੇਤ ਨੂੰ ਸਵਾਰਦਾ। ਸਰਦਾਰ Jagjit Singh dallewal ਦਾ ਖੇਤ ਆ ਤੇ ਉਹਨਾਂ ਦਾ ਢੱਕਣ ਨਹਿਰ ਪਾਣੀ ਆ, ਉਹ ਉੱਥੋਂ ਆਉਂਦਾ ਜੀ ਪਾਣੀ। ਤੇ ਆਮ ਹੀ ਜੇ ਕਿਸੇ ਬੰਦੇ ਦੇ ਹੱਥ ਥੋੜ੍ਹੀ ਜਿਹੀ ਪਾਵਰ ਆ ਜੇ ਤੇ ਅਗਲਾ ਖੇਤ ਦੇ ਆਲੇ ਦੁਆਲੇ ਪੈਪ ਘਕਾ ਦਿੰਦਾ।
ਐਡਾ ਬੇਦਾਗ ਬੰਦਾ ਹੋਰ ਦੁਨੀਆ ਨਾਲ ਸਾਡੇ ਬੱਤੀ ਹੈ, ਪਰ ਉਹ ਸਭ ਕੋਈ ਨਾ ਕੋਈ ਕਿਤੋਂ ਨਾ ਕਿਤੋਂ ਦਾਗੀ ਜ਼ਰੂਰ ਹੋਇਆ। ਇਹ ਅੱਜ ਤੱਕ ਦਾਗੀ ਨਹੀਂ ਹੋਇਆ। ਸੱਚਾ ਤੇ ਸੁੱਚਾ, ਸੱਚੇ ਸੁੱਚੇ ਖਿਆਲ ਉਹਦੇ, ਪੂਰਨ ਗੁਰਸਿੱਖ ਆ। ਠੀਕ ਆ, ਅਸੀਂ ਭਾਵੇਂ ਸਿੱਖ ਹਾਂ ਅਸੀਂ ਵੀ, ਪਰ ਸਾਡੇ ਨਾਲ ਉਹਦੀ ਸਿੱਖੀ ਦਾ ਕੁਛ ਬਹੁਤ ਜ਼ਿਆਦਾ ਫਰਕ ਹੈ। ਉਹ ਜਿਹੜੀਆਂ ਚਿੰਨਾ ਉਹਨਾਂ ਦੀਆਂ ਮੰਗਾਂ ਹੈ, ਜੇ ਉਹਨਾਂ ਕੋਈ ਵਾਧ ਘਾਟ ਕਰਨ ਵਾਲੀ ਉਹ ਕਰਕੇ ਉਹਨਾਂ ਨੂੰ ਮਿਲਣ ਤਾਂ ਸਹੀ, ਮਿਲ ਕੇ ਉਹਨਾਂ ਨੂੰ ਵੀ ਆਹ ਤੁਹਾਨੂੰ ਦਿੰਦੇ ਹਾਂ, ਤੁਸੀਂ ਇਹ ਕੰਮ ਨਾ ਕਰੋ। ਹੁਣ ਜੇ ਉਹ ਮਾਰ ਕੇ ਹੀ ਰਾਜੀ ਹੈ ਤੇ ਫਿਰ ਬਈ ਫਿਰ ਸਾਡਾ ਚਾਰਾ ਕੋਈ ਨਹੀਂ, ਤੇ ਇਹ ਬੰਦਾ ਐਡਾ ਅਣਤੜਕ ਹੈ, ਇਹ ਉੱਠਣ ਵਾਲਾ ਨਹੀਂ। ਇੱਥੇ ਹੁਣ ਕਹਿਣ ਤੋਂ ਪਹਿਲਾਂ ਅਸੀਂ ਜ਼ੋਰ ਲਾਇਆ ਸੀ ਵੀ ਆਪਾਂ ਇਹ ਕੰਮ ਨਾ ਕਰੀਏ, ਪ੍ਰਧਾਨ ਵੀ ਆਪਾਂ ਨਾ ਕਰੀਏ, ਸਰਕਾਰਾਂ ਬਹੁਤ ਗੰਦੀ ਚੀਜ਼ ਹੋਈ ਪਈ ਹੈ, ਇਹਨਾਂ ਨੂੰ ਨਹੀਂ ਕੋਈ ਸਮਝ ਆਉਂਦੀ ਵੀ ਇਹਨਾਂ ਨੂੰ ਜੇਕਰ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਆਪ ਦਾ ਸੀਸ ਨਾ ਦਿੰਦੇ ਤੇ ਹਿੰਦੂ ਹੋਣੇ ਕਿੱਥੇ ਸੀ। ਬਲੱਡ ਵੱਧ ਜਾਂਦਾ, ਕਦੇ ਘਟ ਜਾਂਦਾ, ਬੜੀ ਮੁਸ਼ਕਲ ਹੈ ਇਸ ਵੇਲੇ ਹੈ। ਤਕਰੀਬਨ ਸਾਡਾ ਪਿੰਡ ਸਾਰਾ ਹੀ ਬਹੁਤ ਅੰਦਰੋਂ ਦੁਖੀ, ਸਭ ਦਾ ਹਿਰਦਾ ਕੰਬਦਾ, ਬਹੁਤ ਬੁਰੀ ਹਾਲਤ ਆ ਸਭ ਬੰਦੇ ਦੇ, ਕਿਸੇ ਨੂੰ ਬੁਲਾ ਲਾ ਭਾਵੁਕ ਹੋ ਜਾਂਦਾ। ਅੱਲਾ ਯਾਰ ਖਾਂ ਜੋਗੀ ਦਾ ਲਿਖਿਆ ਵੀ ਜੇ ਨਾ ਕਹੂੰ ਆਪ ਕੀ ਨਾ ਕਹੂੰ ਤਬ ਕੀ, ਜੇ ਨਾ ਹੋਤੇ ਗੁਰੂ ਗੋਬਿੰਦ ਸਿੰਘ ਤਾਂ ਸੁੰਨਤ ਹੁਤੀ ਸਭ ਕੀ। ਸਭ ਦੋਨੋਂ ਮੁਸਲਮਾਨ ਹੋਣੀ ਸੀ, ਇੱਥੇ ਤਾਂ ਹੋਣਾ ਹੀ ਕੁਛ ਨਹੀਂ ਸੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi, ਮੈਂ ਹਾਂ ਗੁਰਜੀਤ ਸਿੰਘ ਰਮਾਣਾ। ਤਾਂ ਪਿੰਡ ਡੱਲੇਵਾਲਾ ਦੇ ਵਿੱਚ ਅੱਜ ਪਹੁੰਚੇ ਹਾਂ ਕਿਉਂਕਿ Jagjit Singh dallewal ਨੂੰ ਅੱਜ ਚੌਂਤੀ ਦਿਨ ਦੇ ਕਰੀਬ ਦਾ ਸਮਾਂ ਹੋ ਗਿਆ ਭੁੱਖ ਹੜਤਾਲ ਤੇ ਬੈਠੇ ਨੇ khanauri border ਤੇ। ਤੇ ਅੱਜ ਉਹਨਾਂ ਦੇ ਖੇਤ ਦੀਆਂ ਤਸਵੀਰਾਂ ਦਿਖਾਉਣੀਆਂ, ਦੇਖ ਸਕਦੇ ਹੋ ਤੁਸੀਂ। ਤਾਂ ਉਹਨਾਂ ਦੇ ਖੇਤ ਦੇ ਹਾਲਾਤ ਕਿਸ ਤਰੀਕੇ ਦੇ ਹੈ, ਇਹ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਦੂਜੇ ਪਾਸੇ ਇੱਕ Jagjit Singh dallewal ਦੇ ਪਿੰਡ ਦੇ ਲੋਕ ਸਾਰੇ ਜਗਜੀਤ ਸਿੰਘ dallewal ਦੇ ਨਾਲ ਖੜ ਚੁੱਕੇ ਨੇ। ਅੱਜ ਉਹ ਖੇਤ ਦੇ ਵਿੱਚ ਪਹੁੰਚ ਚੁੱਕੇ ਨੇ, ਸਾਰਾ ਪਿੰਡ ਜਿਹੜਾ ਉਹਦੇ ਨਾਲ ਖੜ੍ਹਾ ਹੈ। ਤਾਂ ਕੁਝ ਲੋਕ ਜਿਹੜੇ ਇੱਥੇ ਪਹੁੰਚ ਚੁੱਕੇ ਨੇ, ਉਹਨਾਂ ਦਾ ਇਹੀ ਕਹਿਣਾ ਹੈ ਕਿ ਜਗਜੀਤ ਸਿੰਘ dallewal ਭੁੱਖ ਹੜਤਾਲ ਤੇ ਬੈਠੇ ਹੈ, ਉਹਨਾਂ ਦਾ ਪਰਿਵਾਰ ਵੀ ਸਾਰਾ ਉੱਥੇ ਬੈਠਾ, ਤੇ ਪਰ ਉਹਨਾਂ ਦੇ ਖੇਤ ਦੀ, ਉਹਨਾਂ ਦੇ ਘਰ ਦੀ ਜੋ ਵੀ ਕੋਈ ਜ਼ਰੂਰਤ ਹੈ, ਸਾਡਾ ਪਿੰਡ ਉਹਨਾਂ ਦੇ ਨਾਲ ਖੜਾ ਹੈ। ਸਾਰੇ ਪਿੰਡ ਵਾਸੀ ਹੈ ਜਿਹੜਾ ਜਗਜੀਤ ਸਿੰਘ ਡੱਲੇਵਾਲਾ ਦੇ ਹੱਕ ਦੇ ਵਿੱਚ ਉਹਨਾਂ ਦੀ ਖੇਤ ਦੀ ਜਿਹੜੀ ਸਾਰੀ ਰੱਖਿਆ ਇਹ ਕਰਨਗੇ। ਕੋਈ ਰੇਹ ਸਪਰੇਅ ਪਾਉਣੀ ਹੈ, ਪਾਣੀ ਲਾਉਣਾ ਹੈ, ਤਾਂ ਇਹਨਾਂ ਨੇ ਕਿਹਾ ਕਿ ਉਹ ਸਾਰੀ ਜ਼ਿੰਮੇਵਾਰੀ ਸਾਡੇ ਪਿੰਡ ਵਾਸੀਆਂ ਦੀ ਹੋਊਗੀ। ਜੇਕਰ ਘਰ ਦੇ ਕਿਸੇ ਪਸ਼ੂਆਂ ਦੀ ਜਾਂ ਹੋਰ ਕੋਈ ਲੋੜ ਪੈਂਦੀ ਹੈ ਤਾਂ ਉਹ ਵੀ ਜਿਹੜਾ ਪਿੰਡ ਵਾਸੀ ਕਰਨਗੇ। ਤਾਂ ਦੇਖ ਸਕਦੇ ਹੋ ਤੁਸੀਂ ਪਿੰਡ ਦੇ ਲੋਕ ਇੱਥੇ ਪਹੁੰਚ ਚੁੱਕੇ ਨੇ। ਆਪਾਂ ਗੱਲਬਾਤ ਪਿੰਡ ਵਾਸੀਆਂ ਦੇ ਨਾਲ ਕਰਾਂਗੇ ਕਿ ਜਗਜੀਤ ਸਿੰਘ ਡੱਲੇਵਾਲਾ ਜਿਹੜਾ ਚੌਂਤੀ ਦਿਨ ਦੇ ਕਰੀਬ ਦਾ ਸਮਾਂ ਹੋ ਗਿਆ ਉਹ ਜਿਹੜਾ ਭੁੱਖ ਹੜਤਾਲ ਤੇ ਬੈਠੇ ਹੈ, ਤੇ ਅੱਜ ਪਿੰਡ ਵਾਸੀ ਡਟ ਕੇ ਉਹਦੇ ਨਾਲ ਜਿਹੜੇ ਖੜ ਚੁੱਕੇ ਨੇ। ਗੱਲਬਾਤ ਕਰਦੇ ਹਾਂ। ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਮਨਜਿੰਦਰ ਸਿੰਘ ਹੈ ਜੀ, ਪਿੰਡ ਡੱਲੇਵਾਲਾ।
ਮਨਜਿੰਦਰ ਜੀ, ਅੱਜ ਤੁਸੀਂ ਜਗਜੀਤ ਸਿੰਘ ਡੱਲੇਵਾਲਾ ਦੇ ਖੇਤ ਦੇ ਵਿੱਚ ਪਹੁੰਚ ਗਏ ਹੋ। ਤੁਹਾਡੀ ਇਹ ਸੋਚ ਹੋ ਗਈ ਹੈ ਕਿ ਜੇ ਜਗਜੀਤ ਸਿੰਘ ਡੱਲੇਵਾਲਾ ਜਾਂ ਉਹਦਾ ਪਰਿਵਾਰ khanauri border ਤੇ ਬੈਠਾ ਤੇ ਉਹਦੇ ਖੇਤ ਦੀ ਜ਼ਿੰਮੇਵਾਰੀ ਸਾਰਾ ਪਿੰਡ ਸੰਭੂਗਾ?
ਵੇਖੋ ਜੀ, ਜਗਜੀਤ ਸਿੰਘ dallewal ਜਾਂ ਉਹਨਾਂ ਦਾ ਬੇਟਾ, ਉਹ ਆਪਦੇ ਇਕੱਲੇ ਇਕੱਲਿਆਂ ਲਈ ਨਾ ਬੈਠੇ, ਸਾਰੇ Punjab ਲਈ, ਸਾਰੇ ਹਿੰਦੁਸਤਾਨ ਲਈ ਬੈਠੇ ਆ। ਸੋ ਸਾਡੇ ਪਿੰਡ ਦਾ ਵੀ ਫਰਜ਼ ਬਣਦਾ ਕਿ ਉਹਨਾਂ ਦੇ ਜਿਹੜਾ ਪਿੱਛੋਂ, ਵੈਸੇ ਸਾਡਾ ਪਿੰਡ ਸਹਿਯੋਗ ਬਹੁਤ ਕਰ ਰਿਹਾ, ਪੱਚੀ ਤੀਹ ਬੰਦੇ ਡੇਲੀ ਅਪ ਐਂਡ ਡਾਊਨ ਕਰਦੇ ਜਾਂਦੇ, ਉੱਥੇ ਰਹਿੰਦੇ ਵੀ ਆ। ਸੋ ਜੇ ਕੋਈ ਉਨੀ ਇੱਕੀ ਖੇਤ ਦਾ ਕੰਮ ਹੈ, ਸੋ ਅੱਜ ਲੋੜ ਲੱਗਦੀ ਹੈ, ਸਾਡਾ ਪਿੰਡ ਸਹਿਯੋਗ ਕਰਨ ਫੁੱਲ ਤਿਆਰ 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 ਬੈਠਾ ਜੀ। ਕੋਈ ਰੇਹ ਦਾ ਕੰਮ ਆ, ਕੋਈ ਸਪਰੇਅ ਦਾ ਜੀ। ਸੋ ਅੱਜ ਵੇਖ ਰਹੇ ਸੀ, ਚਲੋ ਕੁਦਰਤੀ ਤੁਸੀਂ ਆ ਗਏ, ਚਲੋ ਤੁਸੀਂ ਕਵਰ ਕਰ ਲਿਆ। ਇਹ ਪਿੰਡ ਉੱਥੇ ਗੁਰਦੁਆਰਾ ਮੀਟਿੰਗ ਮੀਟਿੰਗ ਹੋਈ ਸੀ ਗੁਰਦੁਆਰਾ ਸਾਹਿਬ, ਸੋ ਵੇਖਣ ਆਏ ਸੀ ਵੀ ਜੇ ਕੋਈ ਲੋੜ ਲੱਗਦੀ ਤਾਂ ਕਵਰ ਕਰੀਏ ਯਾਰ, ਆਪਾਂ ਸਹਿਯੋਗ ਕਰੀਏ। ਚਲੋ ਕੁਦਰਤੀ ਤੁਸੀਂ ਆ ਗਏ, ਤੁਹਾਡੇ ਦਰਸ਼ਨ ਹੋ ਗਏ ਜੀ।
ਸਾਰੇ ਪਿੰਡ ਦੇ ਨਾਲ ਖੜੇ ਆ ਲੋਕ ਜਿੰਨੇ ਹੈਗੇ ਸਾਰੇ?
ਨਹੀਂ ਵੇਖੋ, ਹਾਂਜੀ, ਪਿੰਡ ਪਿੰਡ ਲੋ dallewal ਦੇ ਪਿੰਡ ਲੋ ਪਹਿਲਾਂ ਵੀ ਕੋਈ ਇਹ ਇਹ ਜਿਹੇ ਚੱਕਰ ਨਹੀਂ ਹੋਇਆ ਵੀ ਕਿਤੇ ਵੀ ਨਾ ਨਹੀਂ ਹੋਈ। ਭਲਾ ਆਪਦੇ ਪਿੰਡ ਦਾ ਕੰਮਾਂ ਕਾਰਾਂ ਤੋਂ ਨੁਕਸਾਨ ਹੋ ਜੇ, ਪਰ ਮੋਰਚੇ 'ਚ ਵੱਧ ਤੋਂ ਵੱਧ ਸੰਗਤਾਂ ਜਿੰਨੀਆਂ ਵੀ ਜਾਂਦੀਆਂ ਰਹੀਆਂ ਪਹਿਲਾਂ ਵੀ, ਜੋ ਪਹਿਲਾਂ ਵੀ ਜਿੱਥੇ ਮੋਰਚਾ ਕਿਸਾਨੀ ਮੋਰਚਾ ਲੱਗਦਾ, ਸਾਡੇ ਪਿੰਡੋਂ ਅਕਸਰ ਹੀ ਬੱਸਾਂ ਬੱਸਾਂ ਦਾ ਬੱਸਾਂ ਰਾਹੀਂ ਕੈਡਰ ਜਾਂਦਾ ਰਿਹਾ ਜੀ, ਗੱਡੀਆਂ ਰਾਹੀਂ ਨਹੀਂ, ਬੱਸਾਂ ਰਾਹੀਂ, ਵੱਡੀਆਂ ਬੱਸਾਂ ਰਾਹੀਂ। ਸੋ ਸਾਡੇ ਪਿੰਡ ਦਾ ਜਿੱਡਾ ਸਾਡਾ ਨਿੱਕਾ ਪਿੰਡ ਆ, ਸਹਿਯੋਗ ਹੱਦੋਂ ਵੱਧ ਜ਼ਿਆਦਾ ਹੈ ਜੀ। ਸੋ ਮੈਨੂੰ ਲੱਗਦਾ ਵੀ ਪਿੰਡ ਵੱਲੋਂ ਕੋਈ ਕਸਰ ਨਹੀਂ, ਨਾ ਕੋਈ ਉਨੀ ਇੱਕੀ ਆ। ਜੇ ਕੋਈ ਫੰਡ ਦੀ ਗੱਲ ਕਰੀਏ ਤਾਂ ਜਿੰਨੀ ਆਵਾਜ਼ ਦੇ ਦੇਈਏ ਉਸ ਤੋਂ ਜ਼ਿਆਦਾ ਲੋਕਾਂ ਨੇ ਦੇਣਾ, ਕਿਉਂਕਿ ਲੋਕਾਂ ਨੇ ਸਾਡੇ ਪਿੰਡ ਦੀ ਵੀ ਡੌਲ ਜੀ ਜਗਜੀਤ ਸਿੰਘ dallewal ਵਾਲੀ ਬਣ ਗਈ। ਉਹ dallewal ਦੀ ਸਾਹਿਬ ਦੀ ਸੋਚ ਤੇ ਪਹਿਰਾ ਦੇ ਰਹੇ ਆ ਵੀ ਉਹ ਕਿਸਾਨੀ ਲਈ ਲੜ ਰਿਹਾ ਯਾਰ, ਆਪਣੇ ਲਈ ਲੜ ਰਿਹਾ। ਸੋ dallewal ਸਾਹਿਬ ਦਾ ਤਾਂ ਨਾਂ ਹੀ ਬਹੁਤ ਵੱਡਾ। ਸੋ ਸਾਡੇ ਪਿੰਡ ਨੂੰ ਤਾਂ ਵੈਸੇ ਵੀ ਜਦੋਂ ਇੱਥੇ ਪਿੰਡ ਆਉਂਦੇ ਆ, ਪੰਦਰਾਂ ਪੰਦਰਾਂ ਵੀਹ ਬੰਦੇ ਬੰਦੇ ਤੁਰੇ ਜਾਂਦੇ ਆ ਮਿਲਣ ਸਾਹਿਬ ਦਾ ਪਤਾ ਲੈਣ ਜਾਂ।
ਕੱਲ੍ਹ ਨੂੰ Punjab Bandh ਦੇ ਸੱਦੇ ਦੀ ਜਿਹੜਾ ਲੋੜ ਪੈ ਗਈ ਹੈ, ਉਹ ਐਲਾਨ ਕਰਨਾ ਪੈ ਗਿਆ।
ਹਾਂਜੀ, ਕੱਲ੍ਹ ਨੂੰ ਤੀਹ ਤਰੀਕ ਨੂੰ, ਤੀਹ ਦਸੰਬਰ ਨੂੰ Punjab Bandh ਆ, ਮੁਕੰਮਲ ਤੌਰ 'ਤੇ Punjab Bandh ਹੈ ਜੀ। ਤੁਸੀਂ ਵੇਖਿਆ ਹੋਊਗਾ ਪਟਵਾਰੀਆਂ ਵੱਲੋਂ ਵੀ ਹਮਾਇਤ ਆ ਗਈ ਹੈ ਜੀ, ਪੀ ਆਰ ਟੀ ਸੀ ਵੱਲੋਂ ਵੀ, ਸ਼੍ਰੋਮਣੀ ਕਮੇਟੀ ਨੇ ਵੀ ਆਪਦੀ, ਪੀ Punjab ਯੂਨੀਵਰਸਿਟੀ ਚੰਡੀਗੜ੍ਹ ਨੇ ਵੀ ਪ੍ਰੀਖਿਆ ਦਾ ਜਿਹੜਾ ਟਾਈਮ ਅੱਗੇ ਕਰ ਦਿੱਤਾ। ਸੋ ਮੈਨੂੰ ਲੱਗਦਾ ਜਿਹੜਾ Punjab ਦਾ ਬੰਦ ਦਾ ਸੱਦਾ ਦਿੱਤਾ ਮੁਕੰਮਲ ਤੌਰ 'ਤੇ Punjab 'ਚ ਲਾਗੂ ਹੋਊਗਾ ਅਤੇ ਬਾਜ਼ਾਰਾਂ 'ਚ ਤੁਸੀਂ ਵੇਖੋਗੇ ਸੜਕਾਂ 'ਤੇ ਸੁੰਨਸਾਨ। ਅਤੇ ਅੱਜ ਮੈਨੂੰ ਖੁ ਸਾਨੂੰ ਖੁਸ਼ੀ ਵੀ ਹੋ ਰਹੀ ਹੈ ਵੀ ਸਾਰੇ ਵਰਗ ਕਿਸਾਨਾਂ ਦਾ ਅੱਜ ਹਮਾਇਤ ਕਰ ਰਹੇ।
ਬਾਈ ਜੀ, ਜਿਹੜਾ ਜਗਜੀਤ ਸਿੰਘ ਡੱਲੇਵਾਲੇ ਦਾ ਖੇਤ ਹੈ, ਆਪਦੇ ਖੇਤ ਦੀ ਉਹ ਕਿੰਨੀ ਕੁ ਪੜੋਲਤਾ ਕਰਦੇ ਸੀਗੇ, ਕਿੰਨਾ ਕੁ ਖਿਆਲ ਰੱਖਦੇ ਸੀਗੇ?
ਉਹ ਆਪਦੇ ਖੇਤ ਦੀ ਤਾਂ ਜੀ ਕੁਛ ਨਹੀਂ ਕਰਦੇ, ਲੋਕਾਂ ਦੇ ਖੇਤਾਂ 'ਚ ਪਾਈਪਾਂ ਪਈਆਂ ਹੋਈਆਂ, ਉਹ ਤੁਸੀਂ ਵੇਖ ਸਕਦੇ ਹੋ ਉਹਦੇ ਖੇਤ ਨੂੰ ਖਾਲਾ ਅਜੇ ਤੱਕ, ਤੇ ਨਹੀਂ ਤਾਂ ਉਹਨਾਂ ਦੇ ਫੋਨ ਤੇ ਪਾਈਪਾਂ ਪੈ ਸਕਦੀਆਂ ਸੀ। ਉਹਦੇ ਇਸ ਖੇਤ ਵੀ ਨਹੀਂ ਪਾਈਪਾਂ, ਉਸ ਖੇਤ ਵੀ ਨਹੀਂ ਪਾਈਪਾਂ, ਖਾਲੇ ਰਾਹੀਂ ਪਾਣੀ ਜਾਂਦਾ, ਸਾਡੇ ਆਪਦੇ ਖੇਤਾਂ 'ਚ ਪਾਈਪਾਂ ਪਈਆਂ ਹੋਈਆਂ। ਉਹ ਲੋਕਾਂ ਬਾਰੇ ਸੋਚਦੇ, ਆਪਦੇ ਬਾਰੇ ਕੁਛ ਨਹੀਂ ਸੋਚਿਆ ਉਹਨਾਂ ਨੇ। ਹਾਂਜੀ, ਉਹਨਾਂ ਨੇ ਜਿੰਨਾ ਕੀਤਾ ਲੋਕਾਂ ਦਾ ਕੀਤਾ, ਨਹੀਂ ਤਾਂ ਤੁਸੀਂ ਵੇਖ ਸਕਦੇ ਖਾਲਾ ਕੱਚਾ ਬੰਨਣਾ ਪੈਂਦਾ, ਪੱਕਾ ਭਾਵੇਂ ਬਣਾਉਣਾ ਪੈਂਦਾ। ਪਾਈਪ ਦਾ ਹਰੇਕ ਦਾ ਮੂੰਹ ਵਾਹਣ 'ਚ, ਸਾਡੇ ਆਪਦੇ ਮੂੰਹ ਪਾਈਪਾਂ ਦੇ ਵਾਹਣ 'ਚ, ਪਾਈਪਾਂ ਰਾਹੀਂ ਪਾਣੀ ਜਾਂਦਾ ਤੇ ਉਹਨਾਂ ਦੇ ਖਾਲਿਆਂ ਰਾਹੀਂ ਪਾਣੀ ਆਉਂਦਾ।
ਠੰਡ ਦੇ ਵਿੱਚ ਅੱਜ ਪਹੁੰਚ ਗਏ ਆ ਡੱਲੇਵਾਲਾ ਦੇ ਖੇਤ ਦੇ ਵਿੱਚ, ਤੁਸੀਂ ਜਿਵੇਂ ਆਪਦੇ ਖੇਤ ਦੇ ਵਿੱਚ ਕੰਮ ਕਰਦੇ ਹੋ ਉਸੇ ਤਰੀਕੇ ਦੇ ਨਾਲ ਪਹੁੰਚ ਗਏ ਅੱਜ।
ਹਾਂਜੀ ਹਾਂਜੀ, ਇਹ ਸਾਡੀ ਜ਼ਿੰਮੇਵਾਰੀ ਬਣਦੀ ਹੈ ਜੀ। ਜਿਹੜਾ ਸ਼ਖਸ ਸਾਡੇ ਵਾਸਤੇ ਐਡੀ ਵੱਡੀ ਲੜਾਈ ਲੜਦਾ, ਆਪਦੀ ਜ਼ਿੰਦਗੀ ਦਾਅ 'ਤੇ ਲਾਈ ਬੈਠਾ, ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ ਵੀ ਪ੍ਰਧਾਨ ਜੀ ਦੀ ਫਸਲ ਦਾ ਕੋਈ ਨੁਕਸਾਨ ਨਾ ਹੋਵੇ। ਜਿਹੜਾ ਸਰੀਰ ਦਾ ਨੁਕਸਾਨ ਤਾਂ ਸਰਕਾਰਾਂ ਦੀ ਗਲਤ ਨੀਤੀ ਕਰਕੇ ਹੋ ਹੀ ਰਿਹਾ, ਵੀ ਫਸਲ ਦਾ ਕੋਈ ਨੁਕਸਾਨ ਨਾ ਹੋਵੇ, ਸਾਡੀ ਜ਼ਿੰਮੇਵਾਰੀ ਬਣਦੀ, ਇਸੇ ਕਰਕੇ ਅਸੀਂ ਆਪਦੀ ਜ਼ਿੰਮੇਵਾਰੀ ਨਿਭਾ ਰਹੇ ਹਾਂ।
ਕੋਈ ਵੀ ਚੀਜ਼ ਦੀ ਲੋੜ ਪਊਗੀ, ਰੇਹ ਦੀ, ਸਪਰੇਅ ਦੀ, ਪਾਣੀ ਦੀ, ਯਾਨੀ ਕਿ ਤੁਸੀਂ ਉਹਨਾਂ ਦੇ ਪਰਿਵਾਰ ਨੂੰ ਜਾਂ ਕਿਸੇ ਨੂੰ ਫਿਕਰ ਕਰਨ ਦੀ ਲੋੜ ਨਹੀਂ ਹੈ।
ਨਹੀਂ ਜੀ ਨਹੀਂ, ਬਿਲਕੁਲ ਜੀ। ਅਸੀਂ ਇੱਥੇ ਆਹੀ ਦੇਖਣ ਆਏ ਸੀ, ਹੁਣ ਗੁੱਲੀ ਡੰਡੇ ਵਾਲੀ ਸਪਰੇਅ ਮਾਰਨ ਵਾਲੀ ਹੈ ਜੀ ਇੱਥੇ, ਉਹ ਸਪਰੇਅ ਮਾਰਨ ਦੀ ਬਸ ਤਿਆਰੀ ਕਰਦੇ, ਮੌਸਮ ਜਾਂ ਸਾਰਾ ਠੀਕ ਹੋ ਜੇ ਫਿਰ। ਇੱਥੇ ਮੀਂਹ ਪੈ ਗਿਆ, ਪਾਣੀ ਦੀ ਤਾਂ ਲੋੜ ਨਹੀਂ, ਸਪਰੇਅ ਕਰਨ ਦੀ ਵਿਉਂਤ ਬਣਾਉਂਦੇ ਸੀ।
ਬਾਪੂ ਜੀ ਸਾਡੇ ਨਾਲ ਆ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿਉਂਕਿ ਉਹਨਾਂ ਦੇ ਸਾਥੀ ਰਹੇ ਆ ਇਹ, ਇਹਨਾਂ ਨਾਲ ਗੱਲਬਾਤ ਕਰਾਂਗੇ। ਤੁਹਾਡੀ ਕੀ ਸੋਚ ਹੈ ਜੀ ਹੁਣ ਫਿਰ?
ਸੋਚ ਹੈ ਜੀ, ਇਹ ਬੇਦਾਗ ਬੰਦਾ ਸੀ, ਐਡਾ ਬੇਦਾਗ ਬੰਦਾ ਹੋਰ ਦੁਨੀਆ ਨਾਲ ਸਾਡੇ ਬੱਤੀ ਹੈ, ਪਰ ਉਹ ਸਭ ਕੋਈ ਨਾ ਕੋਈ ਕਿਤੋਂ ਨਾ ਕਿਤੋਂ ਦਾਗੀ ਜ਼ਰੂਰ ਹੋਇਆ। ਇਹ ਅੱਜ ਤੱਕ ਦਾਗੀ ਨਹੀਂ ਹੋਇਆ। ਸੱਚਾ ਤੇ ਸੁੱਚਾ, ਸੱਚੇ ਸੁੱਚੇ ਖਿਆਲ ਉਹਦੇ, ਪੂਰਨ ਸਿੱਖ ਗੁਰਸਿੱਖ ਹੈ, ਪੂਰਨ ਗੁਰਸਿੱਖ ਹੈ। ਠੀਕ ਆ, ਅਸੀਂ ਭਾਵੇਂ ਸਿੱਖ ਹਾਂ ਅਸੀਂ ਵੀ, ਪਰ ਸਾਡੇ ਨਾਲ ਉਹਦੀ ਸਿੱਖੀ ਦਾ ਕੁਛ ਬਹੁਤ ਜ਼ਿਆਦਾ ਫਰਕ ਹੈ। ਸਿੱਖੀ ਦੇ ਅਸੂਲ ਵੀ ਉਹਦੇ ਕੋਲ ਬਹੁਤ ਤਕੜੇ।
ਚੌਂਤੀ ਦਿਨ ਦਾ ਸਮਾਂ ਹੋ ਗਿਆ ਜੀ ਉਹਨਾਂ ਨੂੰ ਕੁਛ ਨਹੀਂ ਖਾਧਾ ਪੀਤਾ।
ਚੌਂਤੀ ਦਿਨ ਹੋ ਗਏ ਭੁੱਖਿਆਂ ਬੈਠਿਆਂ ਨੂੰ, ਚੌਂਤੀ ਦਿਨ ਹੋ ਚੁੱਕੇ ਹੈ। ਹੁਣ ਉਹ ਇਸ ਗੱਲ ਦਾ ਵੀ ਸਰਕਾਰ ਗੱਲ ਸੁਣੇ ਤੇ ਇਹਨਾਂ ਦਾ ਫੈਸਲਾ ਕਰੇ, ਮਸਲਾ ਹੱਲ ਕਰੇ। ਉਹ ਜਿਹੜੀਆਂ ਜਿੰਨਾ ਇਹਨਾਂ ਦੀਆਂ ਮੰਗਾਂ ਹੈ, ਜੇ ਉਹਨਾਂ ਕੋਈ ਵਾਧ ਘਾਟ ਕਰਨ ਵਾਲੀ ਉਹ ਕਰਕੇ ਉਹਨਾਂ ਨੂੰ ਮਿਲਣ ਤਾਂ ਸਹੀ, ਮਿਲ ਕੇ ਉਹਨਾਂ ਨੂੰ ਵੀ ਆਹ ਤੁਹਾਨੂੰ ਦਿੰਦੇ ਹਾਂ, ਤੁਸੀਂ ਇਹ ਕੰਮ ਨਾ ਕਰੋ। ਹੁਣ ਜੇ ਉਹ ਮਾਰ ਕੇ ਹੀ ਰਾਜੀ ਹੈ ਤੇ ਫਿਰ ਬਈ ਫਿਰ ਸਾਡਾ ਵਿਚਾਰਾ ਕੋਈ ਨਹੀਂ, ਤੇ ਇਹ ਬੰਦਾ ਐਡਾ ਅਣਤੜਕ ਹੈ, ਇਹ ਉੱਠਣ ਵਾਲਾ ਨਹੀਂ।
ਪਿੰਡ ਕੀ ਮਹਿਸੂਸ ਕਰ ਰਿਹਾ ਹੁਣ ਫਿਰ?
ਪਿੰਡ ਤਾਂ ਹੁਣ ਵੀ ਬਹੁਤ ਜਿਹੜਾ ਇਸ ਵੇਲੇ ਦੁੱਖਦਾਇਕ ਜਿਹੜਾ ਹੈ, ਸਭ ਦਾ ਹਿਰਦਾ ਸਭ ਦਾ ਕੰਬੀ ਜਾਂਦਾ ਹੈ ਸਭ ਦਾ ਹਿਰਦਾ ਕੰਬਦਾ, ਬਹੁਤ ਬੁਰੀ ਹਾਲਤ ਆ। ਸਭ ਬੰਦੇ ਦੇ ਕਿਸੇ ਨੂੰ ਬੁਲਾ ਲਾ, ਭਾਵੁਕ ਹੋ ਜਾਂਦਾ ਉਸੇ ਵੇਲੇ। ਆਹ ਬਸ ਬੰਦਾ ਨੀ ਕਿਵੇਂ ਬੋਲਿਆ ਜਾਂਦਾ, ਬੋਲਿਆ ਜਾਂਦਾ ਹੀ ਨਹੀਂ, ਬੋਲਣ ਨੂੰ ਜੀਅ ਨਹੀਂ ਕਰਦਾ। ਜਦੋਂ ਬੋਲਦੇ ਆ ਐਸਾ ਹੁੰਦਾ ਕਿ ਸਾਰਾ ਜਿਹੜਾ ਉਹ ਮਨ ਸਾਰਾ ਪਾਣੀ ਬਣ ਜਾਂਦਾ। ਬੋਲਣ ਦੀ ਬਹੁਤ ਹੀ ਮੁਸ਼ਕਲ ਗੱਲ ਆ ਬੋਲਣ ਵਾਲੀ, ਬਹੁਤ ਔਖਾ ਹੋਇਆ ਪਿਆ ਕੰਮ ਵੀ ਇਸ ਤਰ੍ਹਾਂ ਜਿਹੜਾ ਜਦੋਂ ਵੀ ਕਦੇ ਬੋਲਦੇ ਉਦੋਂ ਭਾਵੁਕ ਹੋ ਜਾਂਦੇ ਆ। ਕੀ ਕੀਤਾ ਜਾਏ ਹੁਣ, ਸਾਡਾ ਸਰਕਾਰ ਨਾਲ ਕੋਈ ਜ਼ੋਰ ਨਹੀਂ, ਸਰਕਾਰ ਨਾਲ ਅਸੀਂ ਇਹੀ ਪ੍ਰਦਰਸ਼ਨ ਹੀ ਕਰ ਸਕਦੇ ਹਾਂ, ਲੜ ਤਾਂ ਸਕਦੇ ਨਹੀਂ। ਲੜਨ ਨੂੰ ਤਾਂ ਕੋਈ ਸਮੇਂ ਪੈਣਗੇ ਖਬਰਾਂ, ਲੜਨਾ ਵੀ ਪਊ, ਪਰ ਅੱਜ ਤਾਂ ਨਹੀਂ ਨਾ ਅਸੀਂ ਲੜ ਸਕਦੇ। ਅਸੀਂ ਤਾਂ ਅੱਜ ਸ਼ਾਂਤਮਈ ਧਰਨੇ ਹੀ ਦੇ ਸਕਦੇ ਹਾਂ, ਜੋ ਉਹਨਾਂ ਦੇ ਪਿੱਛੇ ਜੋ ਕੋਈ ਹੁਕਮ ਕਰਨਗੇ ਉਹਨਾਂ ਦੇ ਮਗਰ ਉਹ ਤਿਆਰ ਹੈ।
ਪੂਰੇ ਪਿੰਡ ਦੇ ਵਿੱਚ ਫਿਰ ਇਸ ਵਕਤ ਆਪਾਂ ਕਹਿ ਸਕਦੇ ਹਾਂ ਦੁੱਖ ਦੀ ਘੜੀ ਹੋ ਗਈ। ਉਧਰ ਦੂਜੇ ਪਾਸੇ ਜਿਵੇਂ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਿਹਾੜੇ ਚੱਲਦੀ ਸੀਗੀ, ਦੂਜੇ ਪਾਸੇ ਜਿਵੇਂ ਹੁਣ ਇਹ ਡੱਲੇਵਾਲਾ ਭੁੱਖ ਹੜਤਾਲ ਤੇ ਬੈਠੇ ਆ, ਤੁਹਾਡੇ ਪਿੰਡ ਦੇ ਵਿੱਚ ਤਾਂ ਬਹੁਤ ਜ਼ਿਆਦਾ ਮੈਨੂੰ ਲੱਗਦਾ ਰੋਸ ਜਿਹੜਾ ਚੱਲ ਰਿਹਾ।
ਮੈਂ ਕਿਹਾ ਜੀ ਮੈਂ ਕਿਹਾ ਜੀ ਇੰਨਾ ਵੱਡਾ ਰੋਸ ਸੀ, ਐਡਾ ਵੱਡਾ ਦੁੱਖ ਸੀ ਕਿ ਮੈਂ ਤਾਂ ਤੁਹਾਨੂੰ ਦੱਸ ਹੀ ਨਹੀਂ ਸਕਦਾ। ਮੈਂ ਤਾਂ ਕੱਲ੍ਹ ਸਾਹਿਬਜ਼ਾਦਿਆਂ ਦੀ ਰੀਲ ਲਾ ਲਈ ਸੀ ਤੇ ਬਹੁਤ ਬੁਰਾ ਹਾਲ ਸਰੀਰ ਦਾ ਰਿਹਾ, ਬਲੱਡ ਵੱਧ ਜਾਂਦਾ ਕਦੇ ਘੱਟ ਜਾਂਦਾ, ਬੜੀ ਮੁਸ਼ਕਲ ਹੈ ਇਸ ਵੇਲੇ ਹੈ। ਤਕਰੀਬਨ ਸਾਡਾ ਪਿੰਡ ਸਾਰਾ ਹੀ ਬਹੁਤ ਅੰਦਰੋਂ ਦੁਖੀ, ਬਹੁਤ ਜ਼ਿਆਦਾ ਦੁਖੀ ਹੈ, ਥੋੜ੍ਹਾ ਨਹੀਂ, ਪਰ ਸਾਡੇ ਵੱਸ ਕੁਛ ਨਹੀਂ, ਕਰੀਏ ਕੀ? ਨਾ ਤਾਂ ਅਸੀਂ ਉਹਨੂੰ ਉਠਾ ਸਕਦੇ, ਨਾ ਉਹ ਸਾਡੇ ਕਹੇ ਉੱਠਦਾ ਹੀ ਹੈ। ਜੇ ਅਸੀਂ ਹੁਣ ਇੱਥੇ ਉਹਨੂੰ ਕਹਿਣ ਤੋਂ ਪਹਿਲਾਂ ਅਸੀਂ ਜ਼ੋਰ ਲਾਇਆ ਸੀ ਵੀ ਆਪਾਂ ਇਹ ਕੰਮ ਨਾ ਕਰੀਏ, ਪ੍ਰਧਾਨ ਵੀ ਆਪਾਂ ਨਾ ਕਰੀਏ, ਸਰਕਾਰਾਂ ਬਹੁਤ ਗੰਦੀ ਚੀਜ਼ ਹੋਈ ਪਈ ਹੈ, ਇਹਨਾਂ ਨੂੰ ਨਹੀਂ ਕੋਈ ਸਮਝ ਆਉਂਦੀ ਵੀ ਇਹਨਾਂ ਨੂੰ ਜੇਕਰ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਆਪ ਦਾ ਸੀਸ ਨਾ ਦਿੰਦੇ ਤੇ ਹਿੰਦੂ ਹੋਣੇ ਕਿੱਥੇ ਸੀ? ਅੱਲਾ ਯਾਰ ਖਾਂ ਜੋਗੀ ਦਾ ਲਿਖਿਆ ਵੀ ਇਹ ਨਾ ਕਹੂੰ ਆਪ ਕੀ ਨਾ ਕਹੂੰ ਤਬ ਕੀ, ਜੇ ਨਾ ਹੋਤੇ ਗੁਰੂ ਗੋਬਿੰਦ ਸਿੰਘ ਤਾਂ ਸੁੰਨਤ ਹੁਤੀ ਸਭ ਕੀ। ਸਭ ਦੋਨੋਂ ਮੁਸਲਮਾਨ ਹੋਣੀ ਸੀ, ਇੱਥੇ ਤਾਂ ਹੋਣਾ ਹੀ ਕੁਛ ਨਹੀਂ ਸੀ।
ਡੱਲੇਵਾਲਿਆਂ ਨੂੰ ਇਹ ਫੈਸਲਾ ਲੈਣਾ ਚਾਹੀਦਾ ਸੀ ਕਿ ਨਹੀਂ? ਤੁਸੀਂ ਕੀ ਸੋਚਦੇ?
ਦੇਖੋ ਜੀ, ਫੈਸਲਾ ਉਹਨੂੰ ਇਸ ਕਰਕੇ ਲੈਣਾ ਪਿਆ ਕਿ ਲੋਕ ਜਦੋਂ ਕਹਿੰਦੇ ਆ, ਕਦੇ ਵੀ ਕੋਈ ਗੱਲ ਹੋਵੇ, ਕਿਤੇ ਵੀ ਹੋਵੇ, ਭਾਵੇਂ ਕੋਈ ਸਿਆਸੀ ਹੋਵੇ ਤੇ ਭਾਵੇਂ ਕੋਈ ਗੈਰ ਸਿਆਸੀ ਹੋਵੇ, ਉਦੋਂ ਕਹਿੰਦੇ ਵੀ ਆਗੂ ਤਾਂ ਮਰਦਾ ਨਹੀਂ, ਲੋਕ ਮਰ ਲੋਕਾਂ ਦੇ ਪੁੱਤ ਮਰਵਾ ਦਿੰਦੇ ਇਕੱਠੇ ਕਰਕੇ। ਉਹਨੂੰ ਇਸ ਕਰਕੇ ਫੈਸਲਾ ਲਿਆ ਵੀ ਲੋਕਾਂ ਦੀ ਜਿਹੜੀ ਹੈ ਆਵਾਜ਼ ਹੈ ਮੈਂ ਉਹ ਪੂਰੀ ਕਰ ਦਿਆਂ। ਮਰ ਤਾਂ ਸਭ ਦੁਨੀਆ ਨੇ ਜਾਣਾ ਹੈ, ਅਸੀਂ ਵੀ ਮਰ ਜਾਣਾ, ਅਸੀਂ ਕਿਹੜਾ ਰਹਿ ਜਾਣਾ ਇਸੇ ਦੁਨੀਆ ਤੇ, ਕੋਈ ਵੀ ਜਿਹੜਾ ਆਇਆ ਉਹਨੇ ਚੱਲ ਜਾਣਾ। ਪਰ ਉਹ ਆਪਦਾ ਨਾਂ ਰੋਸ਼ਨ ਕਰਦੇ ਇਸ ਵਿੱਚ, ਨਾਲੇ ਉਹਨਾਂ ਨੇ ਆਪਦਾ ਜਿਹੜਾ ਇਹ ਬਹੁਤ ਵੱਡਾ
ਜੇ ਉਹ ਚਲੇ ਗਏ, ਮੰਨ ਲਓ ਪਰਮਾਤਮਾ ਅੱਗੇ ਅਰਦਾਸ ਬੇਨਤੀ ਹੈ ਕਿ ਉਹਨਾਂ ਦੀ ਸਿਹਤ ਤੰਦਰੁਸਤ ਹੋਣ, ਉਹ ਹੱਲ ਵੀ ਹੋ ਜੇ, ਜੇ ਕਿਤੇ ਨੁਕਸਾਨ ਹੋ ਗਿਆ ਉਹਨਾਂ ਦਾ ਫੇਰ ਪਿੰਡ ਦਾ ਕੀ ਬਣੂ?
ਅਸੀਂ ਦੋ ਫਿਰ ਵੇਖੋ ਜੀ, ਪਿੰਡ ਦਾ ਹਾਲ ਤਾਂ ਬਹੁਤ ਮੰਦਾ ਹੈ, ਪਿੰਡ ਦਾ ਹਾਲ ਤਾਂ ਮੰਦਾ, ਪਿੰਡ ਕਰ ਤਾਂ ਕੋਈ ਸਕਦਾ ਨਹੀਂ। ਹੋਰ ਜਿੰਨਾ ਕੁ ਹੋਇਆ ਉਹ ਕਰਾਂਗੇ, ਜਿਹੋ ਜਿਹਾ ਸਮਾਂ ਆਇਆ, ਜਿਹੋ ਜਿਹਾ ਸਮਾਂ ਆਊਗਾ, ਜਿਹੋ ਜਿਹਾ ਸਮਾਂ ਸਾਡੇ ਤੇ ਵਾਪਰੂਗਾ, ਫਿਰ ਉਹ ਚੱਲਾਂਗੇ ਤੇ ਚਲਾਵਾਂਗੇ।
ਗੁਰਪ੍ਰੀਤ ਜੀ, ਅੱਖਾਂ ਦੇ ਵਿੱਚੋਂ ਹੰਝੂ ਨਹੀਂ ਰੁਕ ਰਹੇ ਬਾਪੂ ਜੀ।
ਦੇਖੋ, ਸਾਰੇ ਪਿੰਡ ਤੇ ਬੜਾ ਦੁੱਖ ਦਾ ਸਮਾਂ ਹੈ ਜੀ। ਸਰਦਾਰ ਜਗਜੀਤ ਸਿੰਘ Dallewal ਦਾ ਸਾਰੇ ਇਲਾਕੇ 'ਚ ਹੀ ਤੇ ਖਾਸ ਕਰਕੇ ਸਾਡੇ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਪਿਆਰ ਸੀ। ਸਰਦਾਰ ਜਗਜੀਤ ਸਿੰਘ Dallewal ਬਣਨਾ ਕਿਸੇ ਹਰੇਕ ਦੇ ਵੱਸ ਦੀ ਗੱਲ ਨਹੀਂ ਗੀ। ਤੇ ਤੁਸੀਂ ਅੱਗੇ ਵੀ ਮੇਰੇ ਦੂਜੇ ਵੀਰ ਨੇ ਵੀ ਦੱਸਿਆ ਵੀ ਆਮ ਹੀ ਜਦੋਂ ਕੋਈ ਬੰਦੇ ਦੇ ਹੱਥ ਛੋਟੀ ਮੋਟੀ ਪਾਵਰ ਆ ਜਾਂਦੀ ਹੈ ਤਾਂ ਬੰਦਾ ਆਪਦੇ ਖੇਤ ਨੂੰ ਸਵਾਰਦਾ। ਸਰਦਾਰ ਜਗਜੀਤ ਸਿੰਘ Dallewal ਦਾ ਆਹ ਖੇਤ ਆ ਤੇ ਉਹਨਾਂ ਦਾ ਢੱਕਣ ਨਹਿਰ ਪਾਣੀ ਆ, ਉਹ ਉੱਥੋਂ ਆਉਂਦਾ ਜੀ ਪਾਣੀ। ਤੇ ਆਮ ਹੀ ਜੇ ਕਿਸੇ ਬੰਦੇ ਦੇ ਹੱਥ ਥੋੜ੍ਹੀ ਜਿਹੀ ਪਾਵਰ ਆ ਜੇ ਤੇ ਅਗਲਾ ਖੇਤ ਦੇ ਆਲੇ ਦੁਆਲੇ ਪੈਪ ਘਕਾ ਦਿੰਦਾ। ਇਹ Dallewal ਸਾਹਿਬ ਅੱਜ ਠੀਕ ਆ, ਦੂਜੇ ਸਾਡੇ ਵਿਰੋਧੀ ਆ ਜਿਹੜੇ, ਉਹ ਗੱਲਾਂ ਤਾਂ ਕਰਦੇ ਆ ਵੀ Dallewal ਆਏ ਆ ਤੇ Dallewal ਜਾਓ ਆ, ਪਰ Dallewal ਸਾਹਿਬ ਨੇ ਕਦੇ ਵੀ ਆਪਦਾ ਨਿੱਜੀ ਕੰਮ ਕੋਈ ਨਹੀਂ ਕੀਤਾ, ਜੋ ਦਿਨ ਪੋ ਰਾਤ ਕਿਸਾਨੀ ਦੀ ਸੇਵਾ ਕੀਤੀ ਹੈ।
ਤੇ ਕੱਲ੍ਹ ਨੂੰ ਵੀ ਫਿਰ ਤੁਸੀਂ ਡਟ ਕੇ ਸਾਥ ਦਿਓਗੇ ਬੰਦ ਦੇ ਸੱਦੇ?
ਬਿਲਕੁਲ ਜੀ ਬਿਲਕੁਲ, ਤਾਂ ਹੀ ਅੱਜ ਖੇਤਾਂ ਖੂਤਾਂ ਦਾ ਕੰਮ ਨਿਬੇੜ ਕੇ ਫਰੀ ਹੋ ਰਹੇ ਹਾਂ। ਸਵੇਰੇ ਗੋਲੇ ਵਾਲੇ ਪੁਆਇੰਟ ਚੁਣਿਆ ਜੀ, ਉਸੇ ਜਗ੍ਹਾ ਤੇ ਸਾਰਾ ਪਿੰਡ ਸਮਰਥਨ ਕਰੂਗਾ ਜੀ।
ਤਾਂ ਸੁਣਿਆ ਤੁਸੀਂ ਅੱਜ ਫਰੀਦਕੋਟ ਦੇ ਜਿਹੜਾ ਪਿੰਡ Dallewal, ਜਗਜੀਤ ਸਿੰਘ Dallewal, ਤਾਂ ਉਹਨਾਂ ਦੇ ਪਿੰਡ ਦੇ ਵਿੱਚ ਪਹੁੰਚੇ ਹਾਂ, ਕਿਉਂਕਿ ਪਿੰਡ ਦੇ ਲੋਕ ਹੈ ਜਗਜੀਤ ਸਿੰਘ ਡੱਲੇਵਾਲੇ ਦੇ ਨਾਲ। ਜਿਵੇਂ ਹੁਣ ਉਹਨਾਂ ਨੇ ਕਿਹਾ ਪਹਿਲਾਂ ਹੀ ਅਸੀਂ ਤਾਂ ਖੜ੍ਹੇ ਹਾਂ, ਤਾਂ ਹੁਣ ਪੱਕੇ ਤੌਰ 'ਤੇ ਉਹਨਾਂ ਨੇ ਇਹ ਸੋਚ ਕਰ ਲਈ ਹੈ ਕਿ ਜੇਕਰ ਜਗਜੀਤ ਸਿੰਘ Dallewal ਦੇ ਖੇਤ ਦੇ ਵਿੱਚ ਕਿਸੇ ਤਰ੍ਹਾਂ ਦੀ ਲੋੜ ਪੈਂਦੀ ਹੈ, ਪਾਣੀ ਲੋੜ ਦੀ ਪਾਣੀ ਲਾਉਣ ਦੀ ਲੋੜ ਪੈਂਦੀ ਹੈ, ਸਪਰੇਅ ਕਰਨ ਦੀ ਲੋੜ ਪੈਂਦੀ ਹੈ, ਕਿਸੇ ਵੀ ਕਿਸਮ ਦੀ ਲੋੜ ਪੈਂਦੀ ਹੈ ਜਾਂ ਉਸਦੇ ਘਰ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਤਾਂ ਸਾਰਾ ਪਿੰਡ ਨਾਲ ਖੜ੍ਹਾ ਹੈ, ਪਿੰਡ ਵਾਲੇ ਜਿਹੜਾ ਉਹ ਸਾਰਾ ਕੰਮਕਾਜ ਜਿਹੜਾ ਕਰਨਗੇ। ਤਾਂ ਇਹ ਜਿਹੜੀ ਅੱਜ ਸੋਚ ਜਿਹੜੀ ਪਿੰਡ ਦੇ ਵਾਸੀਆਂ ਦੀ, ਜਿਹੜਾ ਡੱਲੇਵਾਲਾਂ ਦੇ ਵਾਸੀਆਂ ਦੀ ਬਣ ਚੁੱਕੀ ਹੈ। ਤੇ ਨਾਲ ਉਹਨਾਂ ਨੇ ਕਿਹਾ ਕਿ ਕੱਲ੍ਹ ਨੂੰ ਹੁਣ ਜਿਵੇਂ ਬੰਦ ਦਾ ਸੱਦਾ ਦਿੱਤਾ ਗਿਆ ਤੇ ਕੱਲ੍ਹ ਨੂੰ ਵੀ ਜਿਹੜਾ ਪੂਰਾ ਪਿੰਡ ਆ ਜਿਹੜਾ ਸਾਥ ਦੇਵੇਗਾ। ਸੌ ਦੇ ਕਰੀਬ, ਜਿਵੇਂ ਇਹਨਾਂ ਨੇ ਦੱਸਿਆ ਕਿ ਪਿੰਡ ਦੇ ਵਿੱਚ ਘਰ ਹੈ ਤੇ ਸੌ ਦੇ ਕਰੀਬ ਘਰ ਆ, ਸਾਰਾ ਪਿੰਡ ਜਿਹੜਾ Dallewal ਦਾ ਨਾਲ ਖੜ੍ਹਾ ਹੈ। ਤਾਂ ਹਰ ਇੱਕ ਘਰ ਦਾ ਮੈਂਬਰ, ਭਾਵੇਂ ਉਹ ਔਰਤ ਹੋਵੇ ਭਲਾ ਮਰਦ ਹੋਵੇ, ਜਗਜੀਤ ਸਿੰਘ ਡੱਲੇ ਦੇ ਜਗਜੀਤ ਸਿੰਘ ਡੱਲੇਵਾਲਾ ਦੇ ਨਾਲ ਖੜ੍ਹੇ ਹੈ। ਤੁਸੀਂ ਦੇਖਿਆ ਕਿਵੇਂ ਉਹਨਾਂ ਦੇ ਅੱਖਾਂ ਦੇ ਵਿੱਚੋਂ ਅੱਜ ਹੰਝੂ ਦੇਖੇ ਗਏ ਨੇ, ਕਿਉਂਕਿ ਬਹੁਤ ਜ਼ਿਆਦਾ ਜਿਹੜਾ ਅਫਸੋਸ ਪਿੰਡ ਵਾਸੀਆਂ ਨੂੰ ਦਿਖਦਾ ਹੈ। ਤਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰੀਕੇ ਦੀ ਰੂਪਰੇਖਾ ਰਹਿੰਦੀ ਹੈ, ਸਰਕਾਰਾਂ ਜਗਜੀਤ ਸਿੰਘ Dallewal ਦੀ ਸਿਹਤ ਨੂੰ ਲੈ ਕੇ ਸਤਰਕ ਹੁੰਦੀਆਂ, ਬਚਾਉਣ ਦੀ ਕੋਸ਼ਿਸ਼ ਕਰਦੀਆਂ, ਮੰਗਾਂ ਮੰਨਦੀਆਂ ਜਾਂ ਨਹੀਂ, ਇਹ ਦੇਖਣਾ ਹੋਵੇਗਾ। Gurjeet Singh Ramana, D five channel Punjabi, ਪਿੰਡ Dallewala, ਜ਼ਿਲ੍ਹਾ ਫਰੀਦਕੋਟ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ Punjab ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।